ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਹਮੇਸ਼ਾ ਹੀ ਅਰਵਿੰਦ ਕੇਜਰੀਵਾਲ ਦੀਆਂ ਤਾਰੀਫਾਂ ਦੇ ਪੁਲ ਬੰਨ੍ਹਦੇ ਰਹਿੰਦੇ ਨੇ ਕਿ ਉਹ ਸਿੱਖਾਂ ਵਾਸਤੇ ਬਹੁਤ ਵੱਡੇ ਕੰਮ ਕਰਦਾ ਹੈ ਅਤੇ ਸਿੱਖਾਂ ਦੇ ਪ੍ਰਤੀ ਉਸ ਦਾ ਬਹੁਤ ਹੀ ਜ਼ਿਆਦਾ ਡੂੰਘਾ ਪਿਆਰ ਹੈ ਅਤੇ ਪ੍ਰਭਾਵਸ਼ਾਲੀ ਵੀ ਰਹੇ ਨੇ। ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਦੋਂ ਅਰਵਿੰਦ ਕੇਜਰੀਵਾਲ ਪੰਜਾਬ ਦੇ ਦੌਰੇ ਤੇ ਆਏ ਸੀ, ਪੰਜਾਬ ਦੇ ਸਿੱਖਾਂ ਨੇ ਭਰਵਾਂ ਰਜਵਾਂ ਸਵਾਗਤ ਕੀਤਾ ਸੀ ਅਤੇ ਜਦੋਂ ਵੀ ਹੁਣ ਕਦੇ ਆਉਂਦੇ ਨੇ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਵਾਸਤੇ ਜਾਂ ਕਦੋਂ ਵੀ ਉਹਨਾਂ ਦੀ ਕੋਈ ਕਾਰਜਕਾਰੀ ਮੀਟਿੰਗ ਹੁੰਦੀ ਹੈ, ਸਿੱਖਾਂ ਦੇ ਦੁਆਰਾ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਅਤੇ ਉਹਨਾਂ ਦੀ ਹਾਂ ਦੇ ਹਾਂ ਵਿੱਚ ਹਾਂ ਮਿਲਾਈ ਜਾਂਦੀ ਹੈ। ਲੇਕਿਨ ਇਸ ਨੂੰ ਲੈ ਕੇ ਹੁਣ ਦਿੱਲੀ ਦੀ ਤਾਲ ਕਮੇਟੀ ਨੇ ਧਾਵਾ ਬੋਲ ਦਿੱਤਾ ਹੈ ਅਤੇ ਵੱਡੇ ਇਲਜ਼ਾਮ ਲਗਾਏ ਨੇ। ਉਹ ਕਹਿੰਦੇ ਨੇ ਕਿ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਸਿੱਖ ਪਰਿਵਾਰਾਂ ਦੇ ਕੋਲੋਂ, ਉਦੋਂ ਚੜ੍ਹਦੀ ਕਲਾ ਦੇ ਜੈਕਾਰੇ ਲਾਏ ਜਾਂਦੇ ਨੇ, ਉਦੋਂ ਵਾਹਿਗੁਰੂ ਜੀ ਕੂ ਵਾਹਿਗੁਰੂ ਫਤਿਹ ਬੋਲਿਆ ਜਾਂਦਾ ਹੈ। ਲੇਕਿਨ ਜਦੋਂ ਅਹੁਦਿਆਂ ਦੀ ਗੱਲ ਆਉਂਦੀ ਹੈ, ਜਦੋਂ ਕੈਬਨਿਟ ਮੰਤਰੀਆਂ ਦੀ ਗੱਲ ਆਉਂਦੀ ਹੈ, ਤਾਂ ਸਿੱਖਾਂ ਤੋਂ ਮੂੰਹ ਵੱਟ ਲੈਂਦੇ ਨੇ ਅਰਵਿੰਦ ਕੇਜਰੀਵਾਲ, ਜੋ ਆਮ ਆਦਮੀ ਪਾਰਟੀ ਦੇ ਕਨਵੀਨਰ ਨੇ। ਇਸ ਨੂੰ ਲੈ ਕੇ ਦਿੱਲੀ ਦੀ ਤਾਲ ਕਮੇਟੀ ਨੇ ਗੁੱਸਾ ਜਿਹੜਾ ਹੈ ਪ੍ਰਗਟ ਕੀਤਾ ਹੈ ਅਤੇ ਸੋਸ਼ਲ ਮੀਡੀਆ ਤੇ ਪੋਸਟਾਂ ਪਾ ਕੇ ਕੇਜਰੀਵਾਲ ਨੂੰ ਪੁਖਤਾ ਸਵਾਲ ਵੀ ਪੁੱਛੇ ਨੇ ਕਿ ਭਾਈ, ਦਿੱਲੀ ਦੇ ਵਿੱਚ ਇਕੱਲੇ ਹਿੰਦੂ ਜਾਂ ਹੋਰ ਜਾਤੀਆਂ ਨਹੀਂ ਰਹਿੰਦੀਆਂ, ਸਿੱਖਾਂ ਦੀ ਵੀ ਭਾਰੀ ਮਾਤਰਾ ਦੇ ਵਿੱਚ ਵੋਟ ਪਾਈ ਜਾਂਦੀ ਹੈ। ਜਦੋਂ ਤੁਸੀਂ ਵੋਟਾਂ ਲੈਣ ਆਉਂਦੇ ਹੋ, ਉਦੋਂ ਚੜ੍ਹਦੀ ਕਲਾ ਦੇ ਨਾਅਰੇ ਲਾਉਂਦੇ ਹੋ ਤੇ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ, ਫੁੱਲਾਂ ਦੇ ਨਾਲ ਤੁਹਾਡੀ ਵਰਖਾ ਵਰਖਾ ਕਰਕੇ ਤੁਹਾਡਾ ਸਵਾਗਤ ਕੀਤਾ ਜਾਂਦਾ ਹੈ। ਲੇਕਿਨ ਜਦੋਂ ਆਉਂਦੇ ਵੰਡ ਹੁੰਦੀ ਹੈ, ਵੰਡਣ ਦੀ ਗੱਲ ਹੁੰਦੀ, ਉਦੋਂ ਫਿਰ ਦਰਕਿਨਾਰਾ ਪੰਜਾਬੀਆਂ ਅਤੇ ਸਿੱਖਾਂ ਦੇ ਕੋਲੋਂ ਕਿਉਂ ਕਰ ਲਿਆ ਜਾਂਦਾ ਹੈ? ਨਵੀਂ ਬਣੀ ਆਤਿਸ਼ੀ ਪੰਜਾਬ ਦੀ, ਦਿੱਲੀ ਦੀ ਮੁੱਖ ਮੰਤਰੀ, ਉਸ ਸਮੇਂ ਕੈਬਨਿਟ ਮੀਟਿੰਗ ਦੇ ਕੈਬਨਿਟ ਮੰਤਰੀਆਂ ਦੇ ਵਿੱਚ ਹੇਰ-ਫੇਰ ਕੀਤੀ ਗਈ, ਲੇਕਿਨ ਇੱਕ ਵਾਰ ਫਿਰ ਪਿਛਲੇ 5 ਸਾਲਾਂ ਦੀ ਤਰ੍ਹਾਂ ਇਸ ਵਾਰ ਵੀ ਕਿਸੇ ਸਿੱਖ ਨੂੰ ਕੈਬਨਿਟ ਮੰਤਰੀ ਨਹੀਂ ਬਣਾਇਆ ਗਿਆ ਆਮ ਆਦਮੀ ਪਾਰਟੀ ਦੀ ਵਜ਼ਾਰਤ ਦੇ ਵਿੱਚ। ਇਸ ਨੂੰ ਲੈ ਕੇ ਸਿੱਖਾਂ ਦੇ ਵਿੱਚ ਹੁਣ ਭਾਰੀ ਰੋਸ ਜਿਹੜਾ ਹੈ ਪ੍ਰਗਟ ਹੋ ਰਿਹਾ ਹੈ। ਉਹਨਾਂ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਆਪਣੀਆਂ ਗੱਲਾਂ ਜਾਂ ਆਪਣੀ ਮਾਨਸਿਕਤਾ ਜਿਹੜੀ ਹੈ, ਮੈਂਟਲ ਐਬਿਲਿਟੀ, ਉਹ ਸਹੀ ਕਰ ਲੈਣੀ ਚਾਹੀਦੀ ਹੈ ਸਿੱਖਾਂ ਦੇ ਪ੍ਰਤੀ, ਕਿਉਂਕਿ ਸਿੱਖਾਂ ਨੇ ਤੁਹਾਨੂੰ ਮਾਣ ਸਨਮਾਨ ਦਿੱਤਾ ਹੈ। ਜੇਕਰ ਤੁਸੀਂ ਮਾਣ ਸਨਮਾਨ ਨਹੀਂ ਦਿਓਗੇ ਤਾਂ ਦਿੱਲੀ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਬਹੁਤ ਨੇੜੇ ਨੇ, ਉਹਨਾਂ ਦਿਨਾਂ ਦੇ ਵਿੱਚ ਫਿਰ ਤੁਹਾਡਾ ਕੀ ਹਾਲ ਹੋਵੇਗਾ? ਜਾਂ ਅਸੀਂ ਬੇਦਾਵੇ ਕਰਾਂਗੇ, ਅਸੀਂ ਤੁਹਾਨੂੰ ਬਿਲਕੁਲ ਵੋਟ ਨਹੀਂ ਪਾਵਾਂਗੇ। ਇਹ ਤਾਲਮੇਲ ਕਮੇਟੀ ਦਿੱਲੀ ਦੇ ਨੇ ਵੱਡਾ ਐਲਾਨ ਕਰ ਦਿੱਤਾ ਹੈ, ਕਿਉਂਕਿ ਆਤਿਸ਼ੀ ਜਿਹੜੇ ਸੂਬੇ ਦੇ ਦਿੱਲੀ ਦੇ ਮੁੱਖ ਮੰਤਰੀ ਬਣ ਚੁੱਕੇ ਨੇ, ਕੈਬਨਿਟ ਮੰਤਰੀਆਂ ਦੇ ਵਿੱਚ ਵੀ ਹੇਰਫੇਰ ਕੀਤਾ ਗਿਆ, ਲੇਕਿਨ ਇੱਕ ਵੀ ਸਿੱਖ ਨੂੰ ਜਿਹੜਾ ਹੈ ਬਣਦਾ ਅਹੁਦਾ ਨਹੀਂ ਦਿੱਤਾ ਗਿਆ। ਧੰਨਵਾਦ।